ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹਾਜ਼ਰ ਹਾਂ ਤੁਹਾਡੇ ਲਈ ਅੱਜ ਇੱਕ ਗੁਰਬਾਣੀ ਦਾ ਪਿਆਰਾ ਜਿਹਾ ਸੰਦੇਸ਼ ਲੈ ਕੇ ਹਾਜ਼ਰ, ਜਿਸ ਵਿੱਚ ਆਪਾਂ ਨੂੰ ਗਿਆਨ ਵੀ ਮਿਲੇ ਤੇ ਨਾਲ ਆਪਣੀ ਵਿਚਾਰ ਵੀ ਹੋਵੇ। ਅੱਜ 484 ਅੰਗ ਦੇ ਉੱਪਰ ਭਗਤ ਕਬੀਰ ਸਾਹਿਬ ਜੀ ਦਾ ਆਸਾ ਰਾਗ ਵਿੱਚ ਵਚਨ ਹੈ, ਜਿਸ ਵਿੱਚ ਆਸਾ ਰਾਗ ਵਿੱਚ ਭਗਤ ਕਬੀਰ ਸਾਹਿਬ ਆਖਦੇ ਹਨ, ਆਸਾ ਆਸਾ ਇੱਕ ਰਾਗ ਦਾ ਨਾਮ ਹੈ। ਉਸ ਰਾਗ ਅੰਦਰ ਕਬੀਰ ਸਾਹਿਬ ਜੀ ਆਖਦੇ ਨੇ, ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨ ਜਾਣਾ। ਅਕਸਰ ਹਰੇਕ ਇਨਸਾਨ ਨੂੰ ਲੱਗਦਾ ਹੈ ਕਿ ਮੈਂ ਪਹਿਲਾਂ ਪਾਪ ਕਰਦਾ ਹਾਂ, ਪਾਪ ਕਰਕੇ ਤੀਰਥਾਂ ਤੇ ਨਹਾ ਕੇ ਮੇਰੇ ਪਾਪ ਉਤਰ ਜਾਂਦੇ ਨੇ। ਪਰ ਭਗਤ ਕਬੀਰ ਸਾਹਿਬ ਜੀ ਅਨੁਸਾਰ ਕਹਿੰਦੇ, ਅੰਤਰ ਮੈਲ, ਜੇਕਰ ਤੇਰੇ ਹਿਰਦੇ ਵਿੱਚ ਉਸੇ ਤਰ੍ਹਾਂ ਹੀ ਮੈਲ ਜੰਮੀ ਰਹੀ, ਈਰਖਾ, ਅਹੰਕਾਰ, ਦਵੈਸ਼ ਭਾਵ ਰਿਹਾ, ਤੇ ਫਿਰ ਕਹਿੰਦੇ ਤੀਰਥਾਂ ਤੇ ਜਾ ਕੇ ਵੀ ਤੇਰਾ ਭਲਾ ਨਹੀਂ ਹੋਵੇਗਾ। ਅੰਤਰ ਮੈਲ, ਕਿਉਂਕਿ ਅੰਤਰ ਦਾ ਤੇਰੇ ਉਹੀ ਜਾਤ ਪਾਤ, ਦੂਸਰਿਆਂ ਪ੍ਰਤੀ ਸਾੜਾ, ਦੂਸਰਿਆਂ ਪ੍ਰਤੀ ਮਾੜਾ ਸੋਚਣਾ, ਸਭ ਕੁਝ ਉਸੇ ਤਰੀਕੇ ਨਾਲ ਚੱਲਦਾ ਹੈ। ਤੇ ਫਿਰ ਤੀਰਥਾਂ ਤੇ ਨਹਾ ਕੇ ਵੀ ਤੂੰ ਕੋਈ ਬੈਕੁੰਠ ਵਿੱਚ ਨਹੀਂ ਜਾਵੇਂਗਾ, ਕਿਉਂਕਿ ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਇਆਨਾ। ਕਹਿੰਦੇ ਲੋਕ ਪਤੀਣੇ ਕਹਿੰਦੇ ਆ ਲੋਕਾਂ ਨੂੰ ਖੁਸ਼ ਕਰਕੇ। ਅੱਜ ਮੈਂ ਆਹ ਸੇਵਾ ਕੀਤੀ, ਲੋਕਾਂ 'ਚ ਗਾਉਂਦਾ ਫਿਰਦਾ, ਮੈਂ ਇੰਨੇ ਵਾਰ ਦਰਬਾਰ ਸਾਹਿਬ ਨਹਾ ਕੇ ਆਇਆ, ਇੰਨੇ ਵਾਰ ਮੈਂ ਫਲਾਣੇ ਤੀਰਥ ਤੇ ਗਿਆ, ਇੰਨੇ ਵਾਰ ਉਹ ਤੀਰਥ ਤੇ ਗਿਆ। ਲੋਕ ਪਤੀਣੇ, ਲੋਕਾਂ ਨੂੰ ਖੁਸ਼ ਕਰਨ ਲਈ, ਜਾਂ ਲੋਕਾਂ ਨੂੰ ਖੁਸ਼ ਕਰਨ ਲਈ ਬਾਣੀ ਪੜ੍ਹਦਾ ਹੈ, ਲੋਕਾਂ ਨੂੰ ਖੁਸ਼ ਕਰਨ ਲਈ ਵੇਦ ਸ਼ਾਸਤਰ ਗ੍ਰੰਥ ਪੜ੍ਹਦਾ ਹੈ, ਕੁਰਾਨ ਪੜ੍ਹਦਾ ਹੈ, ਪਰ ਇਸ ਤਰੀਕੇ ਨਾਲ ਪਰਮਾਤਮਾ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਲੋਕਾਂ ਨੂੰ ਖੁਸ਼ ਕਰਕੇ ਕੁਛ ਨਹੀਂ ਮਿਲਦਾ। ਲੋਕ ਪਤੀਣੇ, ਪਤੀਣੇ ਦਾ ਅਰਥ ਹੁੰਦਾ ਖੁਸ਼ ਕਰਨਾ। ਕਹਿੰਦੇ ਲੋਕਾਂ ਨੂੰ ਖੁਸ਼ ਕਰਕੇ ਕੀ ਲਏਗਾ? ਨਾਹੀ ਰਾਮ ਇਆਨਾ। ਤੇਰੇ ਉੱਪਰਲੇ ਕਰਮ ਕਾਂਡ ਜਿਹੜੇ ਤੂੰ ਲੋਕਾਂ ਨੂੰ ਖੁਸ਼ ਕਰਨ ਲਈ ਕਰਦਾ, ਉਹਨਾਂ ਨੂੰ ਵੇਖ ਕੇ ਕੀ ਪ੍ਰਮਾਤਮਾ ਖੁਸ਼ ਹੋ ਜਾਊਗਾ? ਓਏ ਕੀ ਕਰਦਾ ਭੋਲਿਆ, ਐ ਕੀ ਪ੍ਰਮਾਤਮਾ ਕੋਈ ਇਆਣਾ ਬੱਚਾ ਹੈ, ਕੋਈ ਬਾਲਕ ਹੈ ਉਹ? ਫਿਰ ਅਗਾਂਹ ਕਹਿੰਦੇ ਨੇ, ਪੂਜੋ ਰਾਮ ਏਕ ਹੀ ਦੇਵਾ। ਕਹਿੰਦੇ ਕੇਵਲ ਇੱਕ ਵਾਹਿਗੁਰੂ ਪਰਮਾਤਮਾ ਦੀ ਉਪਾਸਨਾ ਕਰ, ਇੱਕ ਓੰਕਾਰ ਜਿਸ ਨੇ ਸਭ ਸ੍ਰਿਸ਼ਟੀ ਨੂੰ ਰਚਨਾ ਹੈ। ਜਿਸ ਤਰ੍ਹਾਂ ਇੱਕ ਪਾਣੀ ਦੇ ਜੱਗ ਵਿੱਚ, ਗਲਾਸ ਦੇ ਵਿੱਚ ਪਾਣੀ ਪਿਆ ਤੇ ਇੱਕ ਜੱਗ ਵਿੱਚ ਪਾਣੀ ਪਿਆ। ਸੋ ਜੇਕਰ ਉਹ ਪਾਣੀ ਕਹੇ ਕਿ ਮੈਂ ਅੱਡ ਆਂ, ਜੱਗ ਵਾਲਾ ਪਾਣੀ ਕਹੇ ਕਿ ਮੈਂ ਅੱਡ ਆਂ, ਤੁਸੀਂ ਮੰਨੋਗੇ ਕਿ ਅੱਡ ਆ? ਉਹ ਇੱਕ ਟੂਟੀ ਦੇ ਵਿੱਚੋਂ ਗਲਾਸ ਵਿੱਚ ਪਾਣੀ ਭਰਿਆ, ਉਸੇ ਟੂਟੀ ਵਿੱਚੋਂ ਜੱਗ ਵਿੱਚ ਪਾਣੀ ਭਰਿਆ, ਪਾਣੀ ਹੈ ਤਾਂ ਇੱਕੋ ਹੀ ਨਾ।
ਆਇਆ ਵੀ ਇੱਕ ਜਗ੍ਹਾ ਤੋਂ, ਤੇ ਆਪਸ ਨੂੰ ਕਹਿ ਰਿਹਾ ਮੈਂ ਅੱਡ ਆਂ, ਮੈਂ ਅੱਡ ਆਂ। ਜੱਗ ਵਿੱਚ ਪਾਣੀ ਵੱਧ ਹੈ ਕਿ ਉਹ ਵੱਡਾ ਹੈ, ਗਲਾਸ ਵਿੱਚ ਪਾਣੀ ਘੱਟ ਹੈ ਕਿ ਉਹ ਛੋਟਾ ਹੈ? ਹੈ ਤਾਂ ਬਰਾਬਰ ਤਾਂ ਹੀ ਨੇ ਨਾ, ਤੇ ਹੈ ਵੀ ਇੱਕ ਜਗ੍ਹਾ ਤੋਂ ਆਏ ਹੋਏ। ਇਸੇ ਤਰ੍ਹਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਏ ਤਾਂ ਉਸ ਪਰਮਾਤਮਾ ਦੀ ਜੋਤ ਵਿੱਚੋਂ ਹੀ ਆ, ਹੈਗੇ ਤਾਂ ਸਾਰੇ ਆਪਾਂ ਇੱਕ ਹੀ ਆ, ਪਰ ਸਮਝ ਕੀ ਰਹੇ ਹਾਂ ਜੱਗ ਤੇ ਗਲਾਸ ਵਾਂਗੂ ਕਿ ਮੈਂ ਅੱਡ ਅੱਡ ਵਾਲਾ ਪਾਣੀ ਆ, ਉਹ ਅੱਡ ਵਾਲਾ ਪਾਣੀ ਆ, ਪਰ ਆਪਸ ਵਿੱਚ ਹੈਗੇ ਇੱਕੋ ਹੀ ਆ। ਇਸੇ ਤਰ੍ਹਾਂ ਹੀ ਜਿਹੜਾ ਇੱਕ ਪਰਮਾਤਮਾ ਹੈ, ਜਿਹੜਾ ਗਿਆਨ ਸਰੂਪ ਹੈ, ਜਿਹਦਾ ਕੋਈ ਚੱਕਰ ਨਹੀਂ, ਕੋਈ ਚਿਹਨ ਨਹੀਂ, ਰੂਪ ਨਹੀਂ, ਕੋਈ ਰੰਗ ਨਹੀਂ, ਜਾਤ ਨਹੀਂ, ਕੋਈ ਪਾਤ ਨਹੀਂ, ਉਸ ਪਰਮਾਤਮਾ ਨੂੰ ਪੂਜ। ਸਾਚਾ ਨਾਵਣ ਗੁਰ ਕੀ ਸੇਵਾ। ਜੇ ਤੂੰ ਤੀਰਥਾਂ ਤੇ ਨਹਾਉਣ ਕਰਦਾ ਹੈ, ਤਾਂ ਅਸਲੀ ਨਹਾਉਣ ਕਿਹੜਾ ਗਾ? ਗੁਰੂ ਕੀ ਟਹਿਲ, ਗੁਰੂ ਕੇ ਬਚਨ ਕਮਾਉਣੇ, ਇਹ ਹੈ ਤੇਰੀ ਅਸਲ ਸੇਵਾ। ਕੋਈ ਵੀ ਧਰਮ ਹੈ, ਭਾਵੇਂ ਸਿੱਖ ਹੈ, ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਜੋ ਤੇਰੇ ਵੇਦ ਸ਼ਾਸਤਰ ਗ੍ਰੰਥ ਕਹਿ ਰਹੇ ਨੇ, ਤੂੰ ਉਹਨਾਂ ਤੇ ਅਮਲ ਤੇ ਕਮਾ ਨਹੀਂ ਰਿਹਾ, ਉਹ ਸੇਵਾ ਤੇ ਤੂੰ ਕਰ ਨਹੀਂ ਰਿਹਾ, ਗੁਰੂ ਕੀ ਟਹਿਲ ਨਹੀਂ ਕਮਾ ਰਿਹਾ। ਪਰ ਲੋਕਾਂ ਨੂੰ ਬਾਹਰ ਪਤੀਣੇ ਕੇਵਲ ਤਨ ਦਾ ਇਸ਼ਨਾਨ ਕਰਾ ਕੇ ਕਹਿ ਦਿੰਦਾ, ਜਿਸ ਤਰ੍ਹਾਂ ਗੁਰਬਾਣੀ ਦੀ ਫਰਮਾਨ ਹੈ, ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਾਏ ਕਹੈ ਸਭ ਉਤਰੇ। ਪਾਪ ਕਰਦਾ ਪੰਜਾਂ ਵਿਕਾਰਾਂ ਦੇ ਓਹਲੇ ਹੋ ਕੇ ਤੇ ਤੀਰਥਾਂ ਤੇ ਨਹਾ ਕੇ ਕਹਿ ਦੇਣਾ ਉਤਰ ਗਏ, ਪਰ ਨਹੀਂ। ਅੱਗੇ ਕੀ ਕਹਿੰਦੇ ਆ ਕਬੀਰ ਸਾਹਿਬ ਜੀ? ਸਾਚਾ ਨਾਵਣ ਗੁਰ ਕੀ ਸੇਵਾ। ਓ ਭੋਲਿਆ, ਜੇ ਕੋਈ ਸੱਚਾ ਨਹਾਉਣ ਹੈ ਨਾ, ਤਾਂ ਆਪਣੇ ਗੁਰੂ ਦੀ ਟਹਿਲ ਕਮਾਉਣੀ ਹੈ, ਗੁਰੂ ਦੇ ਬਚਨ ਕਮਾਉਣੇ ਆ। ਰਹਾਉ। ਫਿਰ ਵਿਸ਼ਰਾਮ ਦੇ ਕੇ ਆਖਦੇ ਆ, ਜਲ ਕੈ ਮੱਜਨ ਜੇ ਗਤ ਹੋਵਹਿ, ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵਹਿ। ਕਹਿੰਦੇ ਜੇ ਇਕੱਲਾ ਪਾਣੀ ਦੇ ਵਿੱਚ ਇਸ਼ਨਾਨ ਕੀਤਿਆਂ ਗੱਲ ਬਣਦੀ ਹੁੰਦੀ, ਫਿਰ ਤਾਂ ਡੱਡੂ, ਮੱਛੀਆਂ, ਮੇਂਢਕ ਸਾਰੇ ਪਾਣੀ ਵਿੱਚ ਹੀ ਰਹਿੰਦੇ ਨੇ, ਇਹਨਾਂ ਦੀ ਗਤੀ ਕਿਉਂ ਨਾ ਹੋ ਗਈ ਹੁੰਦੀ? ਪਰ ਕਿਉਂ ਨਹੀਂ ਗਤੀ ਹੋਈ? ਕਿਉਂਕਿ ਤਨ ਦੇ ਇਸ਼ਨਾਨ ਨਾਲ ਕੇਵਲ ਗੱਲ ਨਹੀਂ ਬਣੂਗੀ। ਗੱਲ ਉਦੋਂ ਬਣੂਗੀ ਜਦੋਂ ਅੰਤਰ ਮੈਲ ਆ ਜਿਹੜਾ, ਇਹ ਵੀ ਵੇਦ ਗ੍ਰੰਥ ਸ਼ਾਸਤਰਾਂ ਨੂੰ ਸੁਣ ਕੇ ਇਹ ਵੀ ਧੋਤਾ ਜਾਊਗਾ। ਅਕਸਰ ਹਰੇਕ ਇਨਸਾਨ ਦੀ ਫਿਤਰਤ ਹੈ, ਮੇਰੀ ਵੀ ਇਹੀ ਫਿਤਰਤ ਹੈ, ਸਭ ਦੀ ਇਹੀ ਫਿਤਰਤ ਹੈ ਕਿ ਗੁਰਬਾਣੀ ਵੇਦ ਗ੍ਰੰਥ ਪੜ੍ਹਦੇ ਸਭ ਨੇ, ਪਰ ਅਮਲ ਕਮਾਉਣ ਤੋਂ ਬਹੁਤ ਦੂਰ ਨੇ, ਤਾਂ ਹੀ ਹਿਰਦੇ ਅੰਤਰ ਮੈਲ ਭਰੀ ਹੋਈ ਹੈ। ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵਹਿ। ਇਸ ਤਰੀਕੇ ਨਾਲ ਜਿਸ ਤਰ੍ਹਾਂ ਭਾਈ ਉਹ ਮੱਛੀਆਂ, ਡੱਡੂ ਉਹ ਸਰੋਵਰ ਵਿੱਚ ਨਹਾ ਰਹੇ ਨੇ, ਉਹਨਾਂ ਦੀ ਵੀ ਮੁਕਤੀ ਨਹੀਂ ਹੁੰਦੀ ਹੈ। ਇਸੇ ਤਰੀਕੇ ਨਾਲ ਤੇਰੀ ਵੀ ਮੁਕਤੀ ਨਹੀਂ ਹੋਊਗੀ। ਤੂੰ ਵੀ ਉਹਨਾਂ ਮੇਂਢਕ ਤੇ ਡੱਡੂਆਂ ਵਰਗਾ ਹੈ, ਜਿਹੜਾ ਕੇਵਲ ਤੀਰਥਾਂ ਤੇ ਜਾਂਦਾ ਤਾਂ ਹੈ, ਪਰ ਕੇਵਲ ਤੇ ਕੇਵਲ ਤਨ ਦੇ ਇਸ਼ਨਾਨ ਕਰਕੇ ਮੁੜ ਆਉਂਦਾ ਹੈ।
ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ। ਇੱਕ ਕਹਾਵਤ ਸੀ, ਕਹਿੰਦੇ ਜੇ ਕੋਈ ਬਨਾਰਸ ਦੀ ਧਰਤੀ ਤੇ ਮਰੂਗਾ, ਉਹ ਕਹਿੰਦੇ ਸਿੱਧਾ ਨਰਕਾਂ 'ਚ ਜਾਊਗਾ, ਉਹ ਸਿੱਧਾ ਸਵਰਗਾਂ ਜਾਊਗਾ, ਨਰਕਾਂ ਤੋਂ ਬਚ ਜਾਊਗਾ। ਇੱਕ ਸੀ ਹੜੰਬੇ ਦੀ ਧਰਤੀ, ਕਹਿੰਦੇ ਜੇ ਕੋਈ ਉੱਥੇ ਮਰੂਗਾ ਤੇ ਉਹ ਸਿੱਧਾ ਨਰਕਾਂ ਜਾਊਗਾ। ਪਰ ਭਗਤ ਕਬੀਰ ਸਾਹਿਬ ਜੀ ਦੇਖੋ, ਮੈਂ ਕੱਲ੍ਹ ਵੀ ਵੀਡੀਓ ਪਾਈ ਸੀ, ਤੁਸੀਂ ਵੇਖ ਸਕਦੇ ਹੋ, ਤੇ ਉਹ ਉਹਨਾਂ ਜਿੰਨਾ ਕੋਈ ਸੱਚ ਦਾ ਪੰਧ ਹੀ ਨਹੀਂ ਸੀ, ਉਹਨਾਂ ਵਰਗਾ ਕੋਈ ਸਾਧੂ, ਕੋਈ ਬ੍ਰਹਮ ਗਿਆਨੀ ਨਹੀਂ ਸੀ। ਕਿੱਡਾ ਸੱਚ ਬੋਲ ਕੇ ਗਏ। ਕਹਿੰਦੇ ਮਨਹੁ ਕਠੋਰ, ਮਨ ਕਰਕੇ ਜਿਹੜਾ ਕਹਿੰਦੇ ਸਖਤ ਹੋਵੇ। ਆਮ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਕੋਈ ਨੰਗੇ ਸਿਰ ਆ ਜਾਂਦਾ ਹੈ, ਆਪਾਂ ਆਪਣੀ ਤੇ ਕਹਾਵਤ ਲਾ ਕੇ ਲਾਉਣੇ ਆ, ਉਹਦੇ ਆਪਾਂ ਮਗਰ ਪੈ ਜਾਂਦੇ ਆ। ਕਈ ਵਾਰ ਇਨਸਾਨ ਭੁੱਲ ਕੇ ਵੀ ਆ ਜਾਂਦਾ ਹੈ, ਜਾਂ ਕੋਈ ਮੰਦਰ ਵਿੱਚ ਭੁੱਲ ਕੇ ਵੜ ਜਾਵੇ, ਉਹਦੇ ਨਾਲ ਕਿਵੇਂ ਮਗਰ ਪੈ ਜਾਂਦੇ ਆ। ਇਸ ਤਰੀਕੇ ਨਾਲ ਕਹਿੰਦੇ ਅੰਦਰੋਂ ਸਖਤੀ ਹੈ ਨਾ ਜਿਹੜੀ, ਪ੍ਰੇਮ ਨਹੀਂ ਹੈ, ਪ੍ਰੇਮ ਦੇ ਪੰਧ ਹੀ ਨਹੀਂ, ਹਾਂ ਸਖਤ ਆ। ਇੱਕ ਤਾਂ ਹੁੰਦੀ ਆ ਕੱਟੜਤਾ, ਇੱਕ ਹੁੰਦੀ ਆ ਸਖਤੀ, ਇੱਕ ਹੁੰਦਾ ਪ੍ਰੇਮ। ਪਰ ਕਹਿੰਦੇ ਜਿਹੜੇ ਸਖਤ ਦਿਲ ਨੇ, ਉਹ ਕਹਿੰਦੇ ਭਾਵੇਂ ਬਨਾਰਸ ਕਾਂਸੀ ਵਿੱਚ ਵੀ ਮਰ ਜਾਣ, ਉਹ ਭਲਿਓ ਲੋਕੋ, ਉਹ ਫੇਰ ਵੀ ਨਰਕਾਂ ਤੋਂ ਨਹੀਂ ਬਚ ਸਕਦੇ। ਜਿਨ੍ਹਾਂ ਨੇ ਪਾਪ ਕਰ ਕਰਕੇ, ਈਰਖਾ, ਅਹੰਕਾਰ, ਦਵੈਸ਼ ਭਰ ਕੇ ਆਪਣੇ ਹਿਰਦੇ ਸਖਤ ਕਰੀ ਬੈਠੇ ਆ, ਉਹ ਪੱਥਰ ਬਣੀ ਬੈਠੇ ਨੇ, ਉਹ ਕਿਵੇਂ ਮਹਾਰਾਜ ਕਹਿੰਦੇ ਨਰਕਾਂ ਤੋਂ ਬਚ ਜਾਣਗੇ? ਉਹ ਵੀ ਨਰਕਾਂ 'ਚ ਹੀ ਜਾਣਗੇ, ਭਾਵੇਂ ਬਨਾਰਸ ਦੀ ਧਰਤੀ ਤੇ ਮਰ ਜਾਣ। ਧਰਤੀ ਨਾਲ ਕੋਈ ਥੋੜ੍ਹਾ ਫਰਕ ਪੈਣਾ। ਮੈਂ ਭਾਵੇਂ ਦਰਬਾਰ ਸਾਹਿਬ ਮਰ ਜਾਵਾਂ ਤੇ ਭਾਵੇਂ ਹੋਰ ਕਿਤੇ ਮਰ ਜਾਵਾਂ, ਪਰ ਮੇਰੇ ਕਰਮਾਂ ਦੇ ਅਨੁਸਾਰ ਦੇਖਿਆ ਜਾਊਗਾ ਨਾ, ਮੇਰੇ ਕਰਮ ਕਿਹੋ ਜਿਹੇ ਸੀਗੇ। ਹਰ ਕਾ ਸੰਤ ਮਰੈ ਹੜੰਬੈ, ਪਰ ਕਹਿੰਦੇ ਜੇ ਕੋਈ ਵਾਹਿਗੁਰੂ ਨੂੰ ਪ੍ਰੇਮ ਕਰਨ ਵਾਲਾ ਉਹ ਹੜੰਬੇ ਦੀ ਧਰਤੀ ਤੇ ਵੀ ਮਰ ਜਾਵੇ, ਤਾਂ ਸਗਲੀ ਸੈਣ ਤਰਾਈ, ਪਰ ਉਹ ਆਪਣੇ ਨਾਲ ਦਿਆਂ ਨੂੰ ਵੀ ਤਾਰ ਕੇ ਲੈ ਜਾਊਗਾ। ਧਰਤੀਆਂ ਨਾਲ ਫਰਕ ਨਹੀਂ ਪੈਂਦਾ, ਫਰਕ ਪੈਂਦਾ ਤੁਹਾਡੇ ਕਰਮਾਂ ਨਾਲ। ਕਰਮ ਭਾਵ ਤੁਹਾਡੇ ਕੰਮਾਂ ਨਾਲ। ਦਿਨਸ ਰੈਣ ਬੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਉਹ ਪਰਮਾਤਮਾ ਦਾ ਟਿਕਾਣਾ ਕਿੱਥੇ ਹੈ, ਜਿੱਥੇ ਕਹਿੰਦੇ ਨਾ ਦਿਨ ਹੈ, ਨਾ ਰਾਤ ਹੈ, ਨਾ ਵੇਦ ਹੈ, ਨਾ ਗਿਆਨ, ਨਾ ਵੇਦ ਸ਼ਾਸਤਰ ਨੇ। ਉਹ ਕਹਿੰਦੇ ਤਹਾਂ ਵਸੈ ਨਿਰੰਕਾਰਾ, ਕਹਿੰਦੇ ਉੱਥੇ ਪਰਮਾਤਮਾ ਵਾਹਿਗੁਰੂ ਵਸਦਾ ਹੈ ਭਾਈ। ਕਹੈ ਕਬੀਰ ਨਰ ਤਿਸ ਹੀ ਧਿਆਵਹੁ, ਬਾਵਰਿਆ ਸੰਸਾਰਾ। ਕਬੀਰ ਜੀ ਆਖਦੇ ਨੇ, ਹੇ ਫਿਰ ਗੁਰੂ ਦੇ ਸਿੱਖਾ, ਤੂੰ ਉਸ ਪਰਮਾਤਮਾ ਨੂੰ ਧਿਆ। ਕਹੈ ਕਬੀਰ, ਕਬੀਰ ਜੀ ਕਹਿ ਰਹੇ ਨੇ, ਨਰ ਤਿਸ ਹੀ ਧਿਆਵੋ, ਏ ਇਨਸਾਨ ਤੂੰ ਉਸ ਨੂੰ ਧਿਆਉਣਾ ਕਰ। ਬਾਵਰਿਆ ਸੰਸਾਰਾ, ਕਹਿੰਦੇ ਹੇ ਬਾਵਰੇ, ਪਗਲਿਓ ਲੋਕੋ, ਕਹਿੰਦੇ ਪੁਰਸ਼ੋ, ਉਸ ਪਰਮਾਤਮਾ ਨੂੰ ਧਿਆਉਣਾ ਕਰ ਜਿਹਦਾ ਕੋਈ